ਇਹੋ ਜਿਹਾ ਪੈਰਿਸ ਹੈ ਤੇ ਪੈਰਿਸ ਦੀਆਂ ਗਲੀਆਂ ਇਹ ਸਾਰੀਆਂ ਜਿੰਨੀਆਂ ਤੁਸੀਂ ਦੇਖ ਰਹੇ ਹੋ ਸਾਹਮਣੇ, ਤੇ ਸਾਰਾ ਪੈਰਿਸ ਜਿਹੜਾ ਇਹਦਾ ਪੁਰਾਣਾ ਹਿੱਸਾ, ਮਤਲਬ ਪਹਿਲਾਂ ਦਾ ਜਿੰਨਾ ਟੂਰਿਸਟ ਇੱਥੇ ਆਉਂਦਾ ਹੈਗਾ, ਉਹ ਸਾਰਾ ਇੱਕੋ ਜਿਹਾ ਹੈਗਾ ਤੇ ਤੁਹਾਨੂੰ ਹਰ ਗਲੀ ਇੱਥੇ ਦੇਖਣ ਨੂੰ ਇੱਕੋ ਜਿਹੀ ਲੱਗੂ, ਇੱਕੋ ਜਿਹਾ ਭੁਲੇਖਾ ਪਾਊਗਾ। ਬਾਈ ਜੀ, ਫਰਾਂਸ ਦਾ ਜਿਹੜਾ ਕੋਈ ਹੋਰ ਸਿਟੀ ਹੈ, ਉਹ ਵੀ ਸਾਰੇ ਇਹੋ ਜਿਹੀ ਹੈ ਜਾਂ ਇਕੱਲਾ ਪੈਰਿਸ ਪੈਰਿਸ ਹੀ ਹੈ ਇਹ?
ਨਹੀਂ ਬਾਈ, ਜਿਹੜੀਆਂ ਵੱਡੀਆਂ ਸਿਟੀ ਆ ਜਿਵੇਂ ਲਿਓਨ ਹੋ ਗਿਆ, ਠੀਕ ਆ, ਲੀਲ ਹੋ ਗਿਆ, ਮਾਰਸਾਈ ਹੋ ਗਿਆ, ਵੱਡੇ ਜਿਹੜੇ ਹੈਗੇ ਆ, ਬੋਰਦੋ ਹੋ ਗਿਆ, ਉਹ ਤਾਂ ਤਕਰੀਬਨ ਜਿਹੜੀਆਂ ਮੇਨ ਜਿਹੜੇ ਸ਼ਹਿਰ ਆ ਜਾਂਦੇ ਉਹ ਤਾਂ ਇਦਾਂ ਹੀ ਆ, ਪੱਥਰ ਦੇ ਬਣੇ ਹੋਏ ਆ ਬਿਲਡਿੰਗਾਂ ਸਾਰੀਆਂ, ਜਿਵੇਂ ਦੀਂਦਾ ਤੁਹਾਨੂੰ ਪੱਥਰ ਲੱਗਿਆ ਵਾ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਏਰੀਆ ਗਾ ਉਹ ਤਾਂ ਨਾਰਮਲੀ ਆ ਜਿਵੇਂ ਆਪਣੇ।
ਇਹ ਮੈਨੂੰ ਲੱਗਦਾ ਹੋਊਗਾ ਕੋਈ ਦੋ ਸੌ ਤਿੰਨ ਸੌ ਸਾਲ ਪੁਰਾਣਾ ਹੈਗਾ ਇੰਨਾ, ਮਤਲਬ ਜਦੋਂ ਦੀ ਰੈਵੋਲੂਸ਼ਨ ਆਇਆ ਉਦੋਂ ਦਾ ਐਟਲੀਸਟ ਹੈਗੀ ਹੈਗਾ, ਕਿਉਂਕਿ ਆਈਫਲ ਟਾਵਰ ਵੀ ਉਦੋਂ ਦਾ ਹੈ।
ਹਾਂਜੀ, ਇੰਨਾ ਕੁ ਤਾਂ ਹੈਗਾ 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 ਹਾਂਜੀ। ਹਾਂ, ਉਦੋਂ ਬਾਅਦ ਉਦੋਂ ਬਾਅਦ ਸਾਰਾ ਕੁਝ। ਹਾਂਜੀ ਹਾਂਜੀ, ਉਦੋਂ ਬਾਅਦ ਫਿਰ ਸਾਰਾ ਕੁਝ ਹੋ ਗਿਆ।
ਹਾਂਜੀ, ਤੇ ਆਪਾਂ ਸਾਹਮਣੇ ਵਾਲੇ ਪਾਸੇ ਜਾਣਾ।
ਹਾਂਜੀ, ਆਪਾਂ ਇੱਧਰ ਜਾਣਾ।
ਅੱਛਾ, ਹੁਣ ਪਹਿਲਾਂ ਅਸੀਂ ਇੱਥੋਂ ਆਪਣੀ ਕਾਰ ਚੱਕਣੀ ਹੈਗੀ, ਕਾਰ ਚੱਕ ਕੇ ਤੇ ਫਿਰ ਅਸੀਂ ਕੁਛ ਖਾਣ ਪੀਣ ਦੇ ਲਈ ਜਾਣਾ, ਤੇ ਜਿਹੜਾ ਇੱਕ ਮਿਊਜ਼ੀਅਮ ਹੈ ਉਹ ਤੁਹਾਨੂੰ ਬਾਹਰਲੇ ਪਾਸਿਓਂ ਅਸੀਂ ਸਾਰਾ ਉਹ ਦਿਖਾਉਣਾ ਹੈਗਾ। ਆਹ ਦੇਖੋ, ਜਿੰਨੇ ਆ ਸਾਈਕਲ ਖੜੇ ਆ ਨਾ, ਇਹ ਸਾਰੇ ਰੈਂਟ ਵਾਲੇ ਆ। ਬਾਈ ਜੀ, ਰੈਂਟ ਵਾਲੇ ਆ ਨਾ? ਰੈਂਟ ਤੇ ਲੈ ਕੇ ਆਪਾਂ ਜਾ ਸਕਦੇ ਹਾਂ ਸ਼ਹਿਰ 'ਚ?
ਹਾਂਜੀ ਹਾਂਜੀ ਹਾਂਜੀ, ਇਹ ਸਾਰੇ ਰੈਂਟ ਵਾਲੇ ਆ।
ਹਾਂਜੀ
ਜ਼ਿਆਦਾ ਇਹਨਾਂ ਨੂੰ ਇਹੀ ਆ ਵੀ ਪੈਰਿਸ ਲੋਕੀ ਤੁਰ ਕੇ ਤੇ ਜਾਂ ਸਾਈਕਲ ਤੇ ਘੁੰਮਣ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਟ੍ਰੈਫਿਕ ਤੁਸੀਂ ਦੇਖ ਹੀ ਲਿਆ ਹੁਣ।
ਅੱਛਾ ਜੀ।
ਇਹਨਾਂ ਨੇ ਸਪੈਸ਼ਲ ਰੋਡ ਵੀ ਬਣਾਤੇ ਇਦਾਂ, ਜਿਵੇਂ ਆਹ ਸਾਈਕਲ ਚੱਲੇ ਆ ਨਾ ਹੁਣ, ਰੋਡ ਦੇ ਨਾਲ ਨਾਲ ਇਹਨਾਂ ਨੇ ਸਪੈਸ਼ਲ ਰੋਡ ਬਣਾਤੇ ਆ ਸਾਈਕਲਾਂ ਵਾਸਤੇ।
ਹਾਂਜੀ, ਪੈਰਿਸ 'ਚ ਟ੍ਰੈਫਿਕ ਬਹੁਤ ਆ। ਹਾਂਜੀ। ਇਹਦੇ ਬਾਈ ਜੀ ਕਿੰਨੇ ਪੈਸੇ ਲੈਂਦੇ ਫਿਰ?
ਇਹ ਬਾਈ ਜੀ ਕਿਲੋਮੀਟਰਾਂ ਦੇ ਹਿਸਾਬ ਨਾਲ ਆ ਤੇ ਟਾਈਮ ਦੇ ਹਿਸਾਬ ਨਾਲ ਆ।
ਅੱਛਾ, ਜਿੰਨੇ ਕਿਲੋਮੀਟਰ 'ਚ।
ਜਦੋਂ ਇੱਕ ਵਾਰੀ ਤੁਸੀਂ ਐਪਲੀਕੇਸ਼ਨ ਡਾਊਨਲੋਡ ਕਰਨੀ ਆ, ਆਹ ਕਿਊ ਆਰ ਕੋਡ ਲੱਗਿਆ ਸਾਈਕਲ ਦੇ ਉੱਪਰ, ਆ ਦੇਖੋ, ਤੇ ਇਹਦੇ ਤੋਂ ਸਕੈਨ ਕਰਕੇ ਤੁਸੀਂ ਇਹਨੇ ਤੁਹਾਡੇ ਫੋਨ ਦੇ ਅਕਾਊਂਟ 'ਚੋਂ ਆਪੇ ਪੈਸੇ ਕੱਟੇ ਜਾਣੇ ਆ ਇਹਨੇ।
ਹੂੰ। ਅੱਛਾ ਅੱਛਾ। ਹਾਂ, ਅੱਛਾ, ਆਹ ਐਪ ਹੈਗੀ ਡਾਟ।
ਹਾਂਜੀ,
ਅੱਛਾ, ਇਹ ਐਪ ਨੂੰ ਡਾਊਨਲੋਡ ਕਰੋ, ਬਸ ਸਾਈਕਲ ਚਲਾਓ।
ਹਾਂ, ਆ ਕਿਊ ਆਰ ਕੋਡ।
ਇਹ ਅਲੱਗ-ਅਲੱਗ ਐਪਲੀਕੇਸ਼ਨ ਆਹ ਅਲੱਗ ਕੰਪਨੀ ਦਾ ਸਾਈਕਲ ਹੋਣਾ, ਲਾਈਮ ਦਾ।
ਇਹ ਲਾਈਮ ਆ, ਇਹ ਲਾਈਮ ਆ, ਇਹ ਡਾਟ ਆ, ਠੀਕ ਆ।
ਠੀਕ ਹੈ, ਇਹਨੂੰ ਫਿਰ ਸ਼ਹਿਰ 'ਚ ਜਿੱਥੇ ਮਰਜ਼ੀ ਖੜਾ ਕਰ ਦਈਏ।
ਜਿੱਥੇ ਮਰਜ਼ੀ ਉੱਥੇ ਸਟੈਂਡ ਬਣੇ ਆ ਇਹਨਾਂ ਦੇ ਸਾਰੇ ਕਿਤੇ, ਜਿੱਥੇ ਮਰਜ਼ੀ ਕਰ ਦੋ ਖੜਾ।
ਅੱਛਾ, ਤੇ ਆਹ ਦੇਖੋ ਪੁਲਿਸ ਇੱਥੇ ਗੂੰਜਦੀ ਹੋ ਰਹਿੰਦੀ ਹੈ। ਐਂਬੂਲੈਂਸ ਹੈ, ਐਂਬੂਲੈਂਸ ਨੂੰ ਦੇਖਿਓ ਸਾਈਡ ਕਿਵੇਂ ਮਿਲੂਗੀ। ਨਾਲੇ ਆਪਣੇ ਦੇਖ ਲਓ, ਦੇਖੋ ਕਿੰਨੀ ਸਪੀਡ ਤੇ ਜਾ ਰਹੀ ਐਂਬੂਲੈਂਸ। ਇਹ ਸ਼ਹਿਰ 'ਚ ਨਾ ਜਿਹੜੀ ਜ਼ਿੰਦਗੀ ਹੈ ਬਹੁਤ ਭੱਜ ਦੌੜ ਵਾਲੀ ਹੈ, ਕਿਉਂ ਜਿਵੇਂ ਦਿੱਲੀ 'ਚ ਆਪਣੇ ਤੁਸੀਂ ਦੇਖਦੇ ਹੋ, ਸੇਮ ਹੀ ਕਹਿ ਸਕਦੇ ਹੋ, ਕਿਉਂਕਿ ਕੈਪੀਟਲ ਸਿਟੀ ਹੈ ਫਰਾਂਸ ਦੀ, ਤੇ ਬਾਕੀ ਜਿੰਨਾ ਪੂਰੇ ਯੂਰਪ ਦੀ ਕਹਿ ਸਕਦੇ ਹੋ ਅਸਲ 'ਚ ਇਹ ਹੱਬ ਹੈ। ਤੇ ਜਿਵੇਂ ਜਿਹੜੇ ਪੂਰੇ ਯੂਰਪ ਨੂੰ ਚਲਾਉਂਦੇ ਆ, ਉਹਦੇ 'ਚ ਦੋ ਹੀ ਕੰਟਰੀ ਹੈ ਮੈਨੇ, ਜਾਂ ਤਾਂ ਫਰਾਂਸ ਹੈ ਜਾਂ ਫਿਰ ਜਰਮਨੀ ਹੈ, ਜਿਹੜੇ ਵੱਡੇ ਮਤਲਬ ਰਫਤਾਰ ਦੀ ਰਾਹ 'ਤੇ ਹੈ। ਤੇ ਉਹ ਉਸ ਢੰਗ ਨਾਲ ਮਤਲਬ ਮੈਂ ਗੱਲ ਕਰ ਰਿਹਾ, ਜਿਵੇਂ ਸਵਿਟਜ਼ਰਲੈਂਡ ਸੀ, ਆਸਟਰੀਆ ਜਾਂ ਉਹਨਾਂ 'ਚ ਬੜੀ ਸ਼ਾਂਤ ਜਿਹੀ ਜ਼ਿੰਦਗੀ ਹੈ, ਉਹਨਾਂ ਦਾ ਆਲਾ ਦੁਆਲਾ ਸੋ ਉਹਨਾਂ ਨੇ ਕੁਦਰਤੀ ਰੱਖਿਆ ਹੋਇਆ, ਸੋਹਣਾ ਸ਼ਾਂਤ ਹੈ, ਹਨਾ, ਤੇ ਸੋਹਣਾ ਇਹ ਵੀ ਹੈ, ਪਰ ਇੱਥੇ ਸਿਟੀ ਵਾਲੀ ਭੱਜ ਦੌੜ ਹੈ।
ਯਾਰ ਨਾ ਬਾਹਲਾ ਜ਼ਿਆਦਾ ਸੋਹਣਾ ਹੈ ਪੈਰਿਸ, ਬਾਹਲਾ ਜ਼ਿਆਦਾ। ਪਤਾ ਨਹੀਂ ਆਹ ਰੁੱਤ 'ਚ ਸਾਨੂੰ ਬਾਹਲਾ ਸੋਹਣਾ ਲੱਗੀ ਜਾਂਦਾ। ਦੇਖੋ ਘਰ ਬਾਰ ਕਿੰਨੇ ਸੋਹਣੇ। ਪਰ ਅਜ਼ਰਬਾਈਜਾਨ ਦੀ ਰਾਜਧਾਨੀ ਹੈ ਬਾਕੂ। ਜਿਹੜੇ ਬੰਦੇ ਬਾਕੂ ਗਏ ਆ ਜਾਂ ਜਿਹਨੇ ਬਾਕੂ ਵਾਲੇ ਸਾਡੇ ਵਲੌਗ ਦੇਖੇ ਆ, ਤੇ ਆ ਪੱਥਰ ਸੇਮ ਹੀ ਵਰਤਿਆ ਹੋਇਆ ਤੇ ਪਰ ਸੋਹਣਾ ਬਹੁਤ ਹੈਗਾ।
ਕੁਛ ਕੁ ਇਲਾਕਾ ਬਾਕੂ ਦਾ ਵੀ ਇਦਾਂ ਦਾ ਹੀ ਹੈ।
ਹਾਂਜੀ, ਤੇ ਆ ਦੁਕਾਨਾਂ, ਇਹੋ ਜਿਹੀਆਂ ਦੁਕਾਨਾਂ ਹੁਣ ਤੁਹਾਨੂੰ ਨਾ ਥੱਲੇ ਜਦੋਂ ਜਾਵਾਂਗੇ ਅਸੀਂ ਦਿਖਾਵਾਂਗੇ। ਆ ਦੇਖੋ ਬਈਆ, ਸ਼ਾਪਸ ਹੈ ਨਾ ਸਾਰੀਆਂ ਖਾਣ ਪੀਣ ਵਾਲੀਆਂ, ਹਨਾ?
ਹਾਂਜੀ ਹਾਂਜੀ, ਸਾਰੇ ਰੈਸਟੋਰੈਂਟ ਆਏ।
ਅੱਛਾ, ਸਾਰੇ ਰੈਸਟੋਰੈਂਟ ਹੈ।
ਇਹ ਤੁਹਾਨੂੰ ਯੂਰਪ 'ਚ ਹੀ ਮਿਲੂਗਾ ਵੀ ਇਦਾਂ ਬਾਹਰ ਬਹਿ ਕੇ ਲੋਕੀ ਚਾਹ ਪਾਣੀ ਪੀਂਦੇ ਆ, ਖਾਂਦੇ ਆ, ਇਦਾਂ ਬਾਹਰ ਕੁਰਸੀਆਂ ਲੱਗੀਆਂ ਸਾਰੇ ਦੇਖੋ ਤੁਸੀਂ।
ਹਾਂਜੀ, ਯੂਰਪ 'ਚ ਮਿਲਦਾ ਇਕੱਲਾ, ਹਨਾ? ਇਹ ਦੇਖੋ, ਇਹੋ ਜਿਹੇ ਇਹੋ ਜਿਹੇ ਰੈਸਟੋਰੈਂਟ, ਇਹੋ ਜਿਹੇ ਸਟੋਰ ਹੁੰਦੇ ਇੱਥੇ।
ਟਾਈਮ ਤਾਂ ਤਿੰਨ ਵੱਜ ਗਏ।
ਪੈਰਿਸ ਬਾਰੇ ਨਾ ਇੱਕ ਹੋਰ ਚੀਜ਼ ਬੜੀ ਮਸ਼ਹੂਰ ਹੈ ਕਿ ਜਿਹੜਾ ਮਤਲਬ ਫੈਸ਼ਨ ਹੈ ਉਹ ਪੈਰਿਸ ਤੋਂ ਸ਼ੁਰੂ ਹੁੰਦਾ। ਵੈਸੇ ਤਾਂ ਇਟਲੀ ਤੋਂ ਵੀ ਮੰਨਿਆ ਜਾਂਦਾ, ਇਟਲੀ ਦੇ ਮਿਲਾਨ ਤੋਂ, ਤੇ ਪਰ ਪੈਰਿਸ ਵੀ ਬਾਈ ਜੀ ਬਹੁਤ ਮਸ਼ਹੂਰ ਹੈ ਨਾ ਫੈਸ਼ਨ ਨੂੰ ਲੈ ਕੇ, ਹਨਾ?
ਪੈਰਿਸ ਵੀ ਮਸ਼ਹੂਰ ਆ, ਹਾਂਜੀ।
ਲੈਕਮੇ ਫੈਸ਼ਨ ਵੀਕ Paris,
ਜਿੰਨਾ ਵੀ ਹੈਗਾ ਗਾ ਨਵੇਂ ਬ੍ਰਾਂਡ।
ਹਾਂਜੀ, ਮਤਲਬ ਬਹੁਤ ਸਾਰੇ ਅਸੀਂ ਇਹ ਵੀ ਦੇਖਿਆ, ਪਹਿਲਾਂ ਨਿਊਜ਼ 'ਚ ਹੀ ਦੇਖਦੇ ਸੀ, ਚਲੋ ਬਹੁਤ ਸਾਰੇ ਫਿਲਮ ਫੈਸਟੀਵਲ ਵੀ ਇੱਥੇ ਹੁੰਦੇ ਆ ਨਾ ਸਾਲ ਭਰ 'ਚ।
ਹਾਂਜੀ, ਉਹ ਉਹ ਸਾਊਥ ਫਰਾਂਸ 'ਚ ਹੁੰਦੇ ਆ ਜੀ।
ਸਾਊਥ ਫਰਾਂਸ 'ਚ ਕਾਹਨਾ ਕਾਨ, ਹਾਂ, ਕਾਨ ਫਿਲਮ ਫੈਸਟੀਵਲ ਹੁੰਦਾ ਹੁੰਦਾ ਹੈ।
ਕਾਨ ਆ ਸ਼ਹਿਰ ਦਾ ਨਾਂ ਉੱਥੇ, ਕਾਨ ਕਾਨ ਹਾਂਜੀ, ਫੈਸਟੀਵਲ, ਹਾਂਜੀ।
ਹਾਂਜੀ ਹਾਂਜੀ, ਕਾਨ ਫਿਲਮ ਫੈਸਟੀਵਲ ਹਾਲੀਵੁੱਡ।
ਉੱਥੇ ਹਾਲੀ ਹਾਲੀਵੁੱਡ ਬਾਲੀਵੁੱਡ ਦੇ ਸਾਰੇ ਹੀ ਆਪਣੇ ਵੀ ਉੱਥੇ ਸਟਾਰ ਆਉਂਦੇ ਆ।
ਅੱਛਾ ਅੱਛਾ ਜੀ, ਠੀਕ ਹੈ।
ਉਹ ਸਾਲ 'ਚ ਹੁੰਦਾ ਹੀ ਹੁੰਦਾ। ਤੇ ਉਹ ਹੈਗਾ ਗਾ ਉਧਰ ਸਾਊਥ ਵਾਲੀ ਸਾਈਡ। ਪਰ ਇੱਥੇ ਪੈਰਿਸ ਦੇ ਵਿੱਚ ਫੈਸ਼ਨ ਤਾਂ ਆਇਆ ਵੀ ਜਿਹੜੀ ਵੀ ਕੋਈ ਵੱਡੇ ਬ੍ਰਾਂਡ ਦੀ ਕੋਈ ਚੀਜ਼ ਉਹ ਆਉਂਦੀ ਹੈ, ਕੱਢਦੇ ਆ ਉਹ, ਸਟਾਰਟਿੰਗ ਨਿਊ ਇੱਥੋਂ ਹੀ ਹੁੰਦੀ ਹੈ ਤਕਰੀਬਨ।
ਅੱਛਾ ਜੀ, ਹਾਂਜੀ। ਇੱਕ ਖੁਸ਼ੀ, ਤੁਸੀਂ ਕਿਹੜਾ ਕਹਿੰਦੇ ਸੀਗੇ, Lakme
Lakme,
fashion week Paris.
Lakme fashion week Paris, ਉਹ ਵੀ ਇੱਥੇ ਹੁੰਦਾ।
ਇੱਕ ਬਾਜ਼ਾਰ B
ਹਾਂਜੀ।
ਹੂੰ,
A Z double A R, ਇੱਕ ਉਹ ਹੁੰਦਾ।
ਜਿਹੜਾ
ਤੇ ਕੁੱਲ ਮਿਲਾ ਕੇ ਇਹ ਹੈ ਗਾਰਨੀਅਰ ਦਾ।
ਜਿਹੜਾ ਗਾਰਨੀਅਰ ਆ, ਉਹ ਵੀ ਉਹ ਉਹਦਾ ਵੀ ਇੱਥੇ ਹੀ ਹੁੰਦਾ ਸੀ। ਹਾਂਜੀ, ਗਾਰਨੀਅਰ ਦਾ ਵੀ।
ਅੱਛਾ, ਕੁੱਲ ਮਿਲਾ ਕੇ ਮੈਂ ਕਿਹਾ ਇਹ ਹੈ ਪੈਰਿਸ ਦੁਨੀਆ ਭਰ ਚ ਮਸ਼ਹੂਰ ਹੈ। ਇਹ ਕੀ ਬਣਿਆ ਹੋਇਆ ਬਾਈ ਜੀ?
ਇਹ ਬਾਈ ਜੀ ਹੈਗਾ ਗਾ ਸਟੇਸ਼ਨ ਆ, ਠੀਕ ਆ, ਪਰ ਉਹਦੇ ਬਾਹਰ ਇਹ ਮਾਲ ਬਣਿਆ ਵਾ, ਠੀਕ ਆ, ਬਾਹਰ ਵੀ ਆ, ਉਹਦੇ ਥੱਲੇ ਵੀ ਆ।
ਅੱਛਾ ਅੱਛਾ, ਸਟੇਸ਼ਨ ਦੇ ਬਾਹਰ। ਮੈਨੂੰ ਬਾਈ ਇੱਥੇ ਜਿਹੜੇ ਅਫਰੀਕਨ ਲੋਕ ਆ, ਵੈਸੇ ਤਾਂ ਅਸੀਂ ਅਫਰੀਕਾ ਘੁੰਮ ਕੇ ਆਏ ਆ, ਤੇ
ਹੂੰ
ਡਰਾ ਵਾਲਾ ਦਿੱਤਾ ਫੋਲੋ
ਪਤਾ ਨਹੀਂ ਡਰਾ ਵਾਲਾ ਤਾਂ ਫਰਾਂਸ ਆਉਣ ਤੋਂ ਪਹਿਲਾਂ ਡਰ ਬਹੁਤ ਲੱਗਦਾ। ਹੁਣ ਪਿੱਛੋਂ ਦੀ ਲੰਘਿਆ ਸੀ ਇੱਕ ਘੂਰ ਕੇ ਜੇ।
ਫੋਲੋ ਵੀ ਕਰਦੇ ਆ ਹਨਾ ਇਹ।
ਨਹੀਂ ਆਏ ਤਾਂ ਇੰਨਾ ਨਹੀਂ ਉਹ ਹੈਗਾ, ਪਰ ਫਿਰ ਵੀ ਬਚਾਈ ਚੰਗਾ ਹੁੰਦਾ ਜਿੱਦਾਂ ਕਹਿੰਦੇ ਆ, ਪਰ ਇੰਨਾ ਨਹੀਂ ਉਹ ਹੈਗਾ।
ਹਾਂਜੀ, ਹਾਂ, ਇਹ ਤਾਂ ਹੈ।
ਆ ਸਾਰਾ ਬਾਈ ਮਾਲ ਬਣਿਆ ਵਾ, ਇਹ ਆਪਾਂ ਛੱਤਲੇ ਫਿਰਦੇ ਆ।
ਹਾਂਜੀ ਹਾਂਜੀ,
ਇਹ ਵੀ ਮੇਨ ਮਤਲਬ ਕਿ ਪੈਰਿਸ ਦਾ ਇੱਕ ਜਿੱਦਾਂ ਆਪਾਂ ਕਹਿ ਦਈਏ ਹੱਬ ਆ।
ਠੀਕ ਹੈ ਜੀ।
ਸਟੇਸ਼ਨ ਬਹੁਤ ਵੱਡਾ ਇਹ, ਤੇ ਆ ਸਾਰਾ ਇਹਦੇ ਥੱਲੇ ਵੀ ਉਹ ਹੈਗਾ, ਉੱਪਰ ਵੀ ਸਾਰੀਆਂ ਦੁਕਾਨਾਂ ਮੇਨ ਮਤਲਬ ਕਿ ਉਹ ਆ।
ਹੂੰ, ਠੀਕ ਹੈ ਜੀ। ਖਾਣ ਪੀਣ ਦਾ ਦੱਸੀਏ ਨਾ, ਵੈਸੇ ਤਾਂ ਇੱਥੇ ਵੀ ਇੰਡੀਅਨ ਰੈਸਟੋਰੈਂਟਸ ਹੈਗੇ ਆ, ਪਰ ਸਵਿਟਜ਼ਰਲੈਂਡ 'ਚ ਤੁਹਾਨੂੰ ਖਾਣ ਪੀਣ ਦੀ ਇੱਕ ਪਰਸੈਂਟ ਵੀ ਪ੍ਰੋਬਲਮ ਨਹੀਂ ਆਉਂਦੀ। ਇੰਨੇ ਕੁ ਜ਼ਿਆਦਾ ਇੰਡੀਅਨ ਰੈਸਟੋਰੈਂਟ ਜਾਂ ਇੰਨਾ ਕੁ ਇੰਡੀਅਨ ਖਾਣਾ ਪੀਣਾ ਉੱਥੇ ਚੱਲਦਾ ਨਾ। ਇੰਟਰਲਾਕਨ 'ਚ ਤਾਂ ਅਸੀਂ ਦੇਖਿਆ ਸੀ ਹਿੰਦੀ 'ਚ ਮੈਨਿਊ ਨੇ। ਤੁਸੀਂ ਇਹ ਤੋਂ ਵੱਧ ਕੀ ਉਮੀਦ ਕਰੋਗੇ, ਮਤਲਬ ਸਵਿਟਜ਼ਰਲੈਂਡ ਜਾ ਕੇ ਹਿੰਦੀ 'ਚ ਮੈਨਿਊ ਲੱਗੇ ਹੋਣ। ਤੇ ਇੱਥੇ ਅਸੀਂ ਜਦੋਂ ਦੇ ਆਏ ਆ ਤੇ ਅਸੀਂ ਮੈਕਡੀ ਵਗੈਰਾ ਹੋਰ ਕੇ ਐਫ ਸੀ ਤੇ ਇਹੀ ਫੂਡ ਚੇਨਸ ਤੋਂ ਖਾ ਰਹੇ ਹਾਂ।
ਸਾਹਮਣੇ ਨਾ ਤੁਸੀਂ ਰੈਸਟੋਰੈਂਟ ਦੇਖੋ ਕਿੱਡੇ ਘੈਂਟ ਘੈਂਟ ਹੈ ਬਾਈ। ਇਹ ਸਾਰੇ ਕਿਤੇ ਪੂਰੇ ਪੈਰਿਸ 'ਚ ਹੀ ਇਦਾਂ ਸਜਾ ਕੇ ਰੱਖਦੇ ਆ ਜੀ?
ਹਾਂਜੀ, ਰੈਸਟੋਰੈਂਟਾਂ ਦਾ ਬਾਈ ਇਹਨਾਂ ਦਾ ਤਾਂ ਜ਼ਿੰਦਗੀ ਦੇ ਜਿੱਦਾਂ ਕਹਿੰਦੇ ਹੁੰਦੇ ਆ ਬਈ।
ਅੱਛਾ, ਮੈਕਡੀ ਆ, ਦੇਖੋ ਮੈਕਡੀ ਕਿੰਨਾ ਸਜਾਇਆ ਹੋਇਆ ਬਾਈ, ਹਨਾ? ਕਮਾਲ ਹੋ ਗਈ, ਕਿੰਨਾ ਸੋਹਣਾ ਲੱਗਦਾ ਬਾਈ ਤੁਹਾਨੂੰ।
ਹਾਂਜੀ, ਇਹਨਾਂ ਦੇ ਬਾਈ ਲਾਈਫ ਸਟਾਈਲ ਦਾ ਜਿਹੜਾ ਹੈਗਾ, ਜਿੱਦਾਂ ਕਹਿੰਦੇ ਆ ਵੀ ਆਪਾਂ ਗੋਲ ਹੀ ਦੋ ਆ, ਖਾਣਾ ਪੀਣਾ ਤੇ ਘੁੰਮਣਾ ਫਿਰਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ, ਇਹਨਾਂ ਲੋਕਾਂ ਦਾ।
ਆ ਹਾਂ, ਆ ਤੁਹਾਨੂੰ ਸਾਰੇ ਰੈਸਟੋਰੈਂਟ ਮਿਲਨੇ ਆ, ਹਰੇਕ ਕੰਟਰੀ ਦਾ ਹਰੇਕ ਚੀਜ਼ ਤੁਹਾਨੂੰ ਮਿਲੂਗੀ ਇੱਥੇ ਖਾਣ ਪੀਣ ਵਾਲੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਆਹ ਤਾਂ ਚਲੋ ਜਿਹੜੇ ਮੈਕਡੀ ਮੁਕਡੀ, ਬਰਗਰ ਕਿੰਗ ਹੋ ਗਿਆ ਤੇ ਉਹ ਫਾਈਵ ਗਾਇਜ਼ ਹੋ ਗਿਆ ਪਿੱਛੇ ਤੁਹਾਨੂੰ ਦੀਦਾ
ਹਾਂਜੀ। ਅੱਛਾ, ਜਿਹੜੇ ਮਤਲਬ ਫਰੈਂਚ ਲੋਕ ਆ, ਇਹਨਾਂ ਦਾ ਕੰਮ ਬਸ ਖਾਓ ਪੀਓ, ਘੁੰਮੋ ਫਿਰੋ, ਐਸ਼ ਕਰੋ, ਬਸ ਹੋਰ ਕੋਈ ਨਹੀਂ ਹੈਗਾ।
ਬਸ। ਹਾਂ ਬਸ, ਆ ਖਾਣ ਪੀਣ ਦੇ ਤਾਂ ਇਹ ਇੰਨਾ ਕੁ ਮਤਲਬ ਕਿ ਇਹਨਾਂ ਦਾ ਉਹ ਆ ਵੀ ਬਹਿ ਕੇ ਖਾਣਾ ਇਦਾਂ ਬਾਹਰ ਤੇ ਨਜ਼ਾਰੇ ਨਾਲ, ਜਿੱਦਾਂ ਕਹਿੰਦੇ ਆਪਾਂ ਕਹੀਏ ਵੀ ਸਵਾਦ ਨਾਲ ਬਹਿ ਕੇ ਖਾਂਦੇ ਆ।
ਹਾਂਜੀ ਹਾਂਜੀ।
ਆ ਸਾਰੇ ਤੁਹਾਨੂੰ ਪਿੱਛੇ ਤੱਕ ਬਾਹਰ ਬਹਿ ਕੇ ਰੈਸਟੋਰੈਂਟ।
ਇੱਥੇ ਇੱਥੇ ਕਿੰਨਾ ਕੁ ਐਕਸਪੈਂਸਿਵ ਕਿੰਨਾ ਕੁ ਬਾਈ ਜੀ ਇਹ?
ਐਕਸਪੈਂਸਿਵ ਬਾਈ ਹੁਣ ਡਿਪੈਂਡ ਤਾਂ ਰੈਸਟ।
ਜਿਵੇਂ ਅਸੀਂ ਉੱਥੇ ਦੇਖਿਆ ਸੀਗਾ ਵਰਲਡ ਦਾ ਕਹਿੰਦੇ ਸਭ ਤੋਂ ਐਕਸਪੈਂਸਿਵ ਸਵਿਟਜ਼ਰਲੈਂਡ ਸੀਗਾ ਮੈਕਡੀ, ਉਹ ਇੱਥੇ ਤਾਂ ਠੀਕ ਠੀਕ ਹੋਣੇ ਪ੍ਰਾਈਸ।
ਹਾਂਜੀ, ਨਹੀਂ ਮੈਕਡੋਨਲਡ ਵਗੈਰਾ ਦੇ ਰੇਟ ਤਾਂ ਸਾਰੇ ਤਕਰੀਬਨ ਆਪਣਾ ਜੇ ਕੰਪੇਅਰ ਕਰੀਏ ਯੂਰਪ ਦੇ ਸੇਮ ਹੀ ਆ, ਪਰ ਜਿਹੜੇ ਲੋਕਲ ਰੈਸਟੋਰੈਂਟ ਆ ਉਹਨਾਂ ਦਾ ਬਹੁਤ ਮਤਲਬ ਕਿ ਮਹਿੰਗੇ ਵੀ ਬਹੁਤ ਹੈਗੇ ਆ, ਜਿੱਥੇ ਆਪਾਂ ਲੋਕੇਸ਼ਨ ਦੇ ਹਿਸਾਬ ਨਾਲ ਵੀ ਆ, ਬਾਕੀ ਉਹਨਾਂ ਦੀ ਕੁਕਿੰਗ ਦੇ ਹਿਸਾਬ ਨਾਲ ਵੀ ਆ ਬਾਈ।
ਅੱਛਾ, ਹੂੰ, ਸਸਤੇ ਉਹ ਲੋਕੇਸ਼ਨ ਦੇ ਹਿਸਾਬ ਨਾਲ ਹੈ। ਠੀਕ ਹੈ ਜੀ। ਮੈਕਡੀ ਤਾਂ ਨਾ ਅਸੀਂ ਜਾਣਾ ਨਹੀਂ ਹੈਗਾ, ਬਾਹਲੇ ਦਿਨਾਂ ਦੇ ਮੈਕਡੀ ਉਹ ਖਾਈ ਜਾਂਦੇ ਸੀਗੇ, ਤੇ ਅਸੀਂ ਅਸਲ 'ਚ ਕੁਝ ਹੋਰ ਦੇਖਦੇ ਹਾਂ ਜਾਂ ਕੁਝ ਲੋਕਲ ਜੀ ਡਿਸ਼ ਕੁਝ ਹੋਰ ਖਾ ਲਾਂਗੇ। ਤੇ ਫਰਾਂਸ ਯਾਰ, ਫਰਾਂਸ ਤਾਂ ਚਲੋ ਪੂਰਾ ਕੀ ਘੁੰਮ ਰਹੇ ਹਾਂ, ਘੁੰਮ ਤਾਂ ਅਸੀਂ ਇਕੱਲਾ ਪੈਰਿਸ ਹੀ ਰਹੇ ਹਾਂ, ਤੇ ਪੈਰਿਸ ਸੋਹਣਾ ਬਹੁਤ ਹੈ ਬਾਈ, ਤੇ ਮਸਟ ਵਿਜ਼ਿਟ ਪਲੇਸ ਹੈ। ਤੇ ਤੁਸੀਂ ਨਾ ਇੱਕ ਵਾਰੀ ਜ਼ਿੰਦਗੀ 'ਚ, ਜਿਵੇਂ ਕਹਿੰਦੇ ਆ ਵੀ ਸਿਟੀ ਆਫ ਡ੍ਰੀਮਸ ਕਿਹਾ ਜਾਂਦਾ ਨਾ ਇਹਨੂੰ, ਤੇ ਵਾਕਈ ਇਹ ਗੱਲ ਹੈਗੀ ਆ, ਸਿਟੀ ਆਫ ਡ੍ਰੀਮਸ ਆ। ਤੁਸੀਂ ਦੇਖ ਲਓ ਆਲਾ ਦੁਆਲਾ।
ਆ ਆ ਮੇਨ ਮੈਨਿਊ ਦਿਖਾਓ ਬਾਈ ਤੁਹਾਨੂੰ ਰੈਸਟੋਰੈਂਟ ਦਾ।
ਹਾਂਜੀ ਹਾਂਜੀ, ਇੱਕ ਮਿੰਟ ਆਇਆ ਜੀ। ਆਲਾ ਦੁਆਲਾ ਇਹਦਾ ਇੰਨਾ ਸੋਹਣਾ, ਗਲੀਆਂ ਇੰਨੀਆਂ ਸੋਹਣੀਆਂ ਪੈਰਿਸ ਦੀਆਂ ਨਾ, ਤੇ ਕਮਾਲ ਆ। ਹਾਂਜੀ, ਕੀ ਕਹਿੰਦੇ ਸੀ ਬਾਈ?
ਮੈਂ ਕਿਹਾ ਮੈਨਿਊ ਦੇਖ ਲਈਏ ਆਪਾਂ, ਕੀ ਖਾਣਾ ਪੀਣਾ ਉਸ ਹਿਸਾਬ ਨਾਲ ਦੇਖ ਲੈਂਦੇ ਆਪਾਂ।
ਅੱਛਾ ਹਾਂਜੀ, ਆ ਮੈਨਿਊ ਇਹਨਾਂ ਦਾ।
ਚੈੱਕ ਕਰ ਲਓ ਸਾਰਾ।
ਇਹ ਬਾਈ ਲੋਕਲ ਲੋਕਲ ਚੀਜ਼ਾਂ ਸਾਰੀਆਂ?
ਇਹ ਬਾਈ ਮੈਕਸੀ ਆ, ਆਹ ਤਾਂ ਜਿੱਦਾਂ ਪੀਜ਼ਾ ਕੇ ਸਾਰੇ ਪੀਜ਼ੇ ਹੈਗੇ ਆ, ਠੀਕ ਆ।
ਹਾਂਜੀ, ਇਹ ਪੀਜ਼ੇ ਹੈਗੇ।
ਆ ਛੋਟੀ ਜਿੱਦਾਂ ਕੋਈ ਚੀਜ਼ ਆਪਾਂ ਸੈਲਡ ਵਗੈਰਾ ਖਾਣਾ ਗਾ ਉਹ ਹੈਗਾ ਗਾ।
ਹਾਂਜੀ, ਠੀਕ ਹੈ।
ਤੇ ਆਹ ਸਾਰੀਆਂ ਵਾਈਨ ਵਗੈਰਾ ਲੱਗੀਆਂ, ਆਹ ਸਾਰੀਆਂ ਆਹ ਬੀਰਾਂ ਲੱਗੀਆਂ ਸਾਰੀਆਂ।
ਵਾਈਨ ਨੂੰ ਵਿੰਸ ਬੋਲਦੇ ਆ, ਹੈ ਨਾ ਇਹ?
ਹਾਂਜੀ, ਆਹ ਸਾਰੀ ਵਾਈਨ ਆ, ਆਹ ਸਾਰੀਆਂ ਵਾਈਨ ਦੀਆਂ ਆਈਟਮਾਂ।
ਹਾਂਜੀ। ਇੱਥੇ ਬਾਈ ਜੀ ਲੈਂਗੁਏਜ ਨਾ ਇੱਥੇ ਮੋਸਟਲੀ ਫਰੈਂਚ ਹੀ ਮਿਲਦੀ ਹੈ ਨਾ, ਦੂਜੀ ਹੋਰ ਆਪਣੇ ਵਾਲੀ ਲੈਂਗੁਏਜ ਨਹੀਂ, ਅੰਗਰੇਜ਼ੀ ਅੰਗਰੇਜ਼ੀ ਮਤਲਬ ਅੰਗਰੇਜ਼ੀ ਨਹੀਂ ਮਿਲਦੀ ਜਮੀ।
ਨਹੀਂ ਆਪਣੀ ਇੰਗਲਿਸ਼ ਜਿਹੜੇ ਜਿਹੜੇ ਹਾਂ ਨਹੀਂ, ਜਿਹੜੇ ਜ਼ਿਆਦਾ ਟੂਰਿਸਟ ਪਲੇਸ ਤੇ ਰੈਸਟੋਰੈਂਟ ਹੈਗੇ ਆ ਉਹਨਾਂ ਦੀ ਤਾਂ ਫਰੈਂਚ ਦੇ ਵਿੱਚ ਤੇ ਇੰਗਲਿਸ਼ ਦੇ ਵਿੱਚ ਦੋਨਾਂ 'ਚ ਹੀ ਹੈਗੀ ਆ।
ਹਾਂਜੀ। ਅੱਛਾ
ਤੇ ਆਹ ਜਿਹੜੀ ਹੁਣ ਬਾਹਰ ਲੱਗੀ ਆ ਇਹ ਤਕਰੀਬਨ ਤੁਹਾਨੂੰ ਫਰੈਂਚ ਹੀ ਮਿਲੂਗੀ ਸਾਰੀ।
ਅੱਛਾ, ਫਰੈਂਚ ਹੀ ਮਿਲੂਗੀ।
ਹਾਂਜੀ, ਇਹ ਫਰੈਂਚ ਹੀ ਮਿਲੂਗੀ।
ਠੀਕ ਹੈ ਜੀ,
ਅੰਦਰ ਫਿਰ ਤੁਸੀਂ ਉਹਨਾਂ ਨੂੰ ਵੇਟਰ ਨੂੰ ਪੁੱਛ ਸਕਦੇ ਹੋ, ਉਹ ਤੁਹਾਨੂੰ ਇੰਗਲਿਸ਼ 'ਚ ਦੱਸ ਦਿੰਦੇ ਆ।
ਠੀਕ ਹੈ। ਤੇ ਲੈ ਵੀ ਹੋਇਆ ਸਾਰਾ ਆਲਾ ਦੁਆਲਾ ਹੀ ਇਹੋ ਜਿਹਾ। ਤੇ ਮੈਂ ਆਇਆ ਇੱਕ ਮਿੰਟ ਬਾਈ ਜੀ।
ਜੀ ਜੀ
ਤੇ ਦੇਖੋ ਯਾਰ ਕਿੱਡਾ ਸੋਹਣਾ ਹੈਗਾ, ਰੰਗ ਬਰੰਗੀਆਂ ਗਲੀਆਂ, ਰੰਗ ਬਰੰਗਾ ਆਲਾ ਦੁਆਲਾ। ਦੁਨੀਆ ਦੀਆਂ ਨਾ ਅਸੀਂ ਵੱਖ-ਵੱਖ ਕਰੰਸੀ ਤੁਹਾਨੂੰ ਦਿਖਾਉਂਦੇ ਆ। ਮੈਂ ਕਿਹਾ ਜਿਹੜਾ ਯੂਰੋ ਹੈ, ਯੂਰੋ ਵੀ ਤੁਹਾਨੂੰ ਦਿਖਾ ਦਈਏ, ਪੈਰਿਸ ਆਏ ਆ ਕਿ ਜਿਹੜੇ ਯੂਰੋ ਉਹ ਕਿਹੋ ਜਿਹੇ ਹੁੰਦੇ ਆ। ਤੇ ਪੈਸੇ ਆਪਣੇ ਨਿਕਲ ਰਹੇ ਆ। ਤੇ ਦੁਨੀਆ ਦੀਆਂ ਨਾ ਵੱਖ-ਵੱਖ ਜਿਹੜੇ ਕੰਟਰੀ 'ਚ ਅਸੀਂ ਦੇਖਿਆ, ਅਫਰੀਕਾ 'ਚ ਵੀ ਜਿਹੜੇ ਏਟੀਐਮ ਆ ਬਾਹਰ ਹੀ ਲੱਗੇ ਹੁੰਦੇ ਆ, ਆਪਣੇ ਇਕੱਲੇ ਬਾਹਰ ਨਹੀਂ ਹੁੰਦੇ। ਲੈ ਵੀ ਆਹ ਆ ਗਏ ਪੈਸੇ ਆਪਣੇ, ਤੇ ਆਪਣੇ ਇਕੱਲੇ ਬਾਹਰ ਨਹੀਂ ਲੱਗੇ ਹੁੰਦੇ, ਆਪਣੇ ਸ਼ੀਸ਼ੇ ਸ਼ੂਸ਼ੇ ਲਾਏ ਹੁੰਦੇ। ਮੇਰੇ ਕਹਿਣ ਦਾ ਮਤਲਬ ਇਹ ਹੈ, ਇੱਥੇ ਨਾ ਕੰਧਾਂ 'ਚ ਹੀ ਫਿਕਸ ਹੁੰਦੇ ਆ, ਓਪਨ ਹੀ ਬਿਲਕੁਲ। ਤੇ ਜਿਹੜੀ ਇਹਨਾਂ ਦੀ ਕਰੰਸੀ ਹੈ ਇਹੋ ਜਿਹੀ ਆ, ਆਹ ਯੂਰੋ ਆ ਤੇ ਇਹ ਪੰਜਾਹ ਯੂਰੋ, ਪੰਜਾਹ ਯੂਰੋ ਇਹ ਬਣ ਗਏ ਮੇਰੇ ਖਿਆਲ 'ਚ ਨੱਬੇ ਰੁਪਏ, ਨੱਬੇ ਰੁਪਏ ਚੱਲਦਾ ਬਾਈ ਜੀ ਯੂਰੋ ਹੁਣ, ਹਨਾ?
ਹਾਂਜੀ, ਲਗਭਗ ਨੱਬੇ ਹੀ ਆ।
ਨੱਬੇ ਰੁਪਏ ਯੂਰੋ ਆ। ਤੇ ਪੰਜਾਹ ਨੌ ਪੰਜ ਪੰਤਾਲੀ, ਪੰਜ ਹਜ਼ਾਰ ਰੁਪਏ, ਪੰਤਾਲੀ ਸੌ ਰੁਪਈਆ ਆਹ। ਤੇ ਆਹ ਹੈਗਾ ਜੀ ਨੌ ਦੂਣੀ ਅਠਾਰਾਂ, ਅਠਾਰਾਂ ਸੌ, ਦੋ ਹਜ਼ਾਰ ਰੁਪਈਆ ਹੈਗਾ। ਤੇ ਆਹ ਬਣ ਗਿਆ ਨੌ ਸੌ ਰੁਪਈਆ। ਆਹ ਦਸ ਦਾ ਨੋਟ ਹੈ ਇਹਨਾਂ ਦਾ, ਆਹ ਦੇਖੋ ਦਸ ਯੂਰੋ ਲਿਖਿਆ ਹੋਇਆ। ਇਹੋ ਜਿਹੇ ਨੋਟ ਹੈ। ਵੱਡੇ ਤੋਂ ਵੱਡਾ ਨੋਟ ਕਿੰਨੇ ਦਾ ਆਉਂਦਾ ਬਾਈ ਜੀ?
ਵੱਡਾ ਬਾਈ ਪੰਜ ਸੌ ਦਾ ਵੀ ਆਉਂਦਾ।
ਪੰਜ ਸੌ ਯੂਰੋ ਆਉਂਦਾ ਹੈਗਾ।
ਹਾਂਜੀ, ਦੋ ਸੌ ਵੀ ਆ, ਸੌ ਵੀ ਆ।
ਅੱਛਾ, ਬੜੇ ਸੋਹਣੇ ਨੋਟ ਹੈ ਯਾਰ।
ਉਸ ਤੋਂ ਬਾਅਦ ਪੰਜਾਹ, ਵੀਹ, ਦਸ, ਪੰਜ।
ਹੂੰ, ਜੇਬ 'ਚ ਪਾ ਲਈ ਇੱਥੇ ਬਾਈ, ਮਿੰਟ ਮਾਰਦੇ ਆ, ਲੈ ਜਾਂਦੇ ਆ।
ਹਾਂ, ਬਾਅਦ 'ਚ ਕਿਤੇ ਆਪਣੇ ਹੱਥ 'ਚ ਇਕੱਲੀ ਵੀਡੀਓ ਹੀ ਰਹਿ ਜੇ।
ਇਹ ਦੁਕਾਨਾਂ ਆ ਗਈਆਂ ਹਾਂ ਪੈਰਿਸ ਦੀਆਂ, ਤੇ ਦੁਕਾਨ ਤੇ ਟਰਾਈ ਕਰਦੇ ਆ, ਆਪਦੇ ਆਪ ਸ਼ੀਸ਼ੇ ਖੁੱਲ੍ਹਦੇ ਆ ਇਹਦੇ। ਤੇ ਜੇ ਕੁਛ ਖਾਣ ਨੂੰ ਦੇਖਣ ਨੂੰ ਦੇਖਣ ਨੂੰ ਤਾਂ ਬਹੁਤ ਕੁਛ ਹੈ, ਜੇ ਕੁਛ ਖਾਣ ਨੂੰ ਸਾਡੇ ਢੰਗ ਦਾ ਮਿਲੂਗਾ। ਸਟੋਰ ਹੈ ਵੈਸੇ ਇਹ, ਸਟੋਰ ਦੇ ਵਿੱਚ ਸਾਨੂੰ ਐ ਜੇ ਜਿਵੇਂ ਕੋਪ ਹੁੰਦਾ ਸੀਗਾ ਤੇ ਸਵਿਟਜ਼ਰਲੈਂਡ 'ਚ ਇੱਕ ਹੋਰ ਸੀਗਾ, ਦੋ ਸੀਗੇ, ਤੇ ਉਵੇਂ ਸਾਨੂੰ ਕੋਈ ਮਿਲ ਜੇ ਕੌਫੀ ਕੂਫੀ ਮਿਲ ਜੇ।
ਚੀਜ਼ ਟਰਾਈ ਕਰਨਾ ਕੋਈ?
ਐਸੇ ਨਾ ਯਾਰ, ਮੈਂ ਇੱਕ ਦਿਨ ਪਹਿਲਾਂ ਵੀ ਇਹ ਗੱਲ ਬੋਲੀ ਸੀ ਕਿ ਇਹ ਥੋੜਾ ਜਿਹਾ ਰੇਸਿਜ਼ਮ ਹੋ ਜਾਂਦਾ ਹੈਗਾ ਵੀ ਕਹਿਣਾ ਨਹੀਂ ਚਾਹੀਦਾ, ਪਰ ਜਦੋਂ ਵੀ ਇੱਥੋਂ ਬੰਦੇ ਲੰਘਦੇ ਆ ਨਾ, ਜਿੰਨੇ ਵੀ ਅਫਰੀਕਨ ਲੋਕ ਆ ਜਾਂ ਹੋਰ, ਤੇ ਬੜਾ ਡਰ ਬੜਾ ਲੱਗਦਾ ਹੈਗਾ।
ਹਾਂ,
ਜਿਹੜੀ ਚੀਜ਼ ਬਾਰੇ ਨਾ ਤੁਸੀਂ ਪਹਿਲਾਂ ਸੁਣਿਆ ਹੋ ਤਾਂ ਡਰ ਲੱਗਦਾ। ਅਸੀਂ ਹਾਂ, ਉਹ ਦਿਮਾਗ 'ਚ ਬੈਠੀ ਹੋਈ ਹੈ, ਦਿਮਾਗ 'ਚ ਘਰ ਕਰ ਜਾਂਦੀ ਹੈ।
ਉਹ ਦਿਮਾਗ ਦਿਮਾਗ 'ਚ ਬਹਿ ਗਈ ਤੁਹਾਡੇ।
ਤੇ ਜੇ ਨਾ ਬੈਠੀ ਹੁੰਦੀ, ਜੇ ਨਾ ਕਿਸੇ ਨੇ ਦੱਸਿਆ ਹੁੰਦਾ ਤਾਂ ਜਮਾ ਨਹੀਂ ਸੀਗਾ, ਤਾਂ ਬਿਲਕੁਲ ਵੀ ਓਪਰਾ ਨਹੀਂ ਲੱਗਣਾ ਸੀ, ਫਿਰ ਆਰਾਮ ਨਾਲ ਖੁੱਲੇ ਘੁੰਮਦੇ। ਪਰ ਇਹ ਸਾਨੂੰ ਜਿੱਦੇ ਮਨੀ ਬਾਈ ਜਦੋਂ ਸਾਨੂੰ ਪਹਿਲੇ ਦਿਨ ਮਿਲੇ ਆ, ਇਹਨਾਂ ਨੇ ਵੀ ਅਵੇਅਰ ਕਰਤਾ ਸੀ ਵੀ ਮਾੜਾ ਜਿਹਾ ਸਤਰਕ ਰਹੇ ਹੋ ਤੁਸੀਂ, ਵੀ ਜਿਵੇਂ ਆਪਾਂ ਕਈ ਵਾਰੀ ਇਹ ਸੋਚ ਲੈਂਦੇ ਨਾ ਵੀ ਜਿਹੜੇ ਆ ਫਰਾਂਸ ਤਾਂ ਚੰਗੀ ਕੰਟਰੀ ਹੈ, ਵੀ ਇਹ ਤਾਂ ਸੇਫ ਹੀ ਨਹੀਂ ਹੈ ਨਾ, ਜਿਹੜੇ ਚੰਗੇ ਕੰਟਰੀ ਸੇਫ।
ਹਾਂ, ਨਹੀਂ, ਟੂਰਿਸਟ ਪਲੇਸ ਤੇ ਬਾਈ ਹਰੇਕ ਥਾਂ ਤੇ ਹੈਗਾ ਹੀ ਆ।
ਉਹ ਦਿੱਲੀ 'ਚ ਵੀ ਹੈਗਾ ਬਾਈ, ਦਿੱਲੀ 'ਚ ਹੈਗਾ, ਲੁਧਿਆਣੇ ਹੈਗਾ, ਪਟਿਆਲੇ ਹੈਗਾ, ਪੰਜਾਬ ਦੇ ਆਪਣੇ ਸਿਟੀ 'ਚ ਵੱਡੇ ਸ਼ਹਿਰਾਂ 'ਚ ਸਾਰੇ ਕਿਤੇ ਹੈ, ਚੰਗੇ ਮਾੜੇ ਲੋਕ ਸਾਰੇ ਥਾਂ ਵੱਸਦੇ ਆ।
ਹਾਂ, ਹਰੇਕ ਥਾਂ ਤੇ ਹੈਗਾ ਹੀ ਆ। ਹਾਂ, ਬਿਲਕੁਲ ਹੈਗਾ ਹੀ ਆ, ਬਿਲਕੁਲ। ਹਾਂ, ਬਾਕੀ ਆਏ ਆ ਹੁਣ ਆਪਾਂ ਤੁਰੇ ਹੀ ਫਿਰਦੇ ਆ ਉਦਣ ਦੇ, ਕੋਈ ਰੌਲੇ ਵਾਲੀ ਤਾਂ ਗੱਲ ਹੈ ਨਹੀਂ ਗੀ, ਪਰ ਫਿਰ ਵੀ ਚਲੋ ਧਿਆਨ ਹੀ ਚੰਗਾ ਹੁੰਦਾ ਆਪਦਾ।
ਨਹੀਂ ਨਾ ਕੋਈ ਰੌਲੇ ਵਾਲੀ ਗੱਲ, ਪਰ ਐਂ ਆਪਣਾ ਜਿਵੇਂ ਸਾਨੂੰ ਲੋਕ ਦੇਖਦੇ ਆ, ਸਾਡਾ ਦੱਸਣ ਦਾ ਇਹ ਫਰਜ਼ ਹੈ ਵੀ ਸਾਰੇ ਬੰਦੇ ਅਵੇਅਰ ਰਹਿਣ ਇੱਥੇ ਆ ਕੇ, ਜੇ ਕੋਈ ਘੁੰਮਣ ਆਊਗਾ ਤਾਂ ਉਹ ਅਵੇਅਰ ਰਹੇ, ਹਨਾ।
ਹਾਂ, ਫਰਜ਼ ਬਣਦਾ, ਬਿਲਕੁਲ। ਹਾਂਜੀ ਹਾਂਜੀ।
ਤੇ ਹੁਣ ਅਸੀਂ ਪਹੁੰਚ ਗਏ ਹਾਂ ਬਰਗਰ ਕਿੰਗ। ਤੇ ਤੁਹਾਨੂੰ ਦੱਸ ਕੇ ਹਟਿਆ ਸੀ ਨਾ ਕਿ ਫੂਡ ਚੇਨ ਦੀ ਬਹੁਤ ਜ਼ਿਆਦਾ ਫੂਡ ਇੱਥੇ ਹੀ ਖਾਣਾ ਪੈਂਦਾ ਹੈਗਾ ਬਰਗਰ ਕਿੰਗ। ਬਰਗਰ ਖਾਣੇ ਨਾਲ ਕੋਈ ਕੌਫੀ ਵਗੈਰਾ ਲਵਾਂਗੇ।
ਹਾਂਜੀ ਬਾਈ ਤਾਂ ਸਾਰਾ ਆਰਡਰ ਵੀ ਫਰੈਂਚ 'ਚ ਹੀ ਕਰਦੇ ਆ। ਇਹ ਪੰਜਾਬ ਵਾਲੇ ਫਰੈਂਚ ਫਰੈਂਚ ਬਣੇ ਹੋਏ ਆ ਹੁਣ, ਪੰਜਾਬੀ ਪੰਜਾਬੀ ਫਰੈਂਚ ਮਿਕਸ ਹੈ। ਕਿਉਂ ਜੀ?
ਬਣਨਾ ਪੈਣਾ ਬਾਈ, ਕੀ ਕਰੀਏ ਹੁਣ।
ਇਹਨਾਂ ਨੂੰ ਸਾਰੀ ਫਰੈਂਚ ਆਉਂਦੀ ਆ ਕਿਉਂਕਿ ਪੰ ਹਾਂਜੀ ਹਾਂਜੀ
ਜਿੰਨਾ ਚਿਰ ਕਹਿੰਦੇ ਵੀ ਪੇਟ ਨਾ ਪਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ, ਉਹ ਗੱਲ ਹੋਈ ਵੀ ਆ ਹੁਣ ਵੀ ਕਰਨਾ ਪੈਣਾ, ਹੁਣ ਭੁੱਖ ਲੱਗੀ ਆ, ਹੁਣ ਆਪੇ ਪੜ੍ਹੀ ਜਾਂਦੀ ਆ ਫਰੈਂਚ।
ਸਹੀ ਗੱਲ ਹੈ। ਨਹੀਂ ਨਹੀਂ, ਵੈਸੇ ਵੀ ਇਹਨਾਂ ਨੂੰ ਪੰਦਰਾਂ ਸਾਲ ਹੋ ਗਏ ਇੱਥੇ ਰਹਿੰਦੇ ਨੂੰ, ਫਰੈਂਚ ਆਉਂਦੀ ਇਹਨਾਂ ਨੂੰ ਸਾਰੀ। ਬਰਗਰ ਬੁਰਗਰ ਆਪਣੇ ਬਾਕੀ ਆਪਣੇ ਨਾਲ ਆਪਣੇ ਵਾਲੇ ਨਾਲ ਦਾ ਹੀ ਹੈ ਸਾਰਾ ਕੁਝ।
ਲਓ ਜੀ, ਚੈੱਕ ਕਰ ਲਈਏ ਆਪਾਂ।
ਬਸ ਚੈੱਕ ਕਰ ਲਓ ਜੀ। ਹਾਂਜੀ, ਕੀ ਕੁਛ ਹੈ।
ਬਸ
ਬਾਹਰ ਨਾ ਮੌਸਮ ਮੀਂਹ ਦਾ ਹੋਇਆ ਪਿਆ, ਅੰਦਰ ਰੈਸਟੋਰੈਂਟ ਦੀ ਇੱਥੇ ਮੌਜ ਹੁੰਦੀ ਹੈ ਕਿ ਹੀਟ ਛੱਡੀ ਹੁੰਦੀ ਹੈ ਅੰਦਰ ਸਾਰੇ, ਤਾਂਹੀਓ ਸ਼ੀਸ਼ੇ ਲੱਗੇ ਹੁੰਦੇ ਆ ਠੰਡ ਦੇ ਕਾਰਨ। ਆਹ ਜਿਵੇਂ ਬਾਈ ਜੀ ਆਪਣੇ ਉਹ ਨਹੀਂ ਛਬੀਲ ਨਹੀਂ ਲਾਉਂਦੇ ਹੁੰਦੇ, ਛਬੀਲ ਵੇਲੇ ਜਿਹੜੇ ਗਲਾਸ ਦਿੰਦੇ ਹੁੰਦੇ ਉਹ ਹੈ ਨਾ,
ਇਹਨਾਂ ਨੇ ਬਰਗਰ ਕਿੰਗ ਵਾਲਿਆਂ ਨੇ ਵੀ ਛਬੀਲ ਲਾਈ ਵੀ ਆ।
ਬਰਗਰ ਕਿੰਗ ਵਾਲੇ ਨੇ ਛਬੀਲ ਲਾਤੀ ਹੈ, ਕੌਫੀ ਦੀ ਛਬੀਲ ਹੈ, ਕੌਫੀ ਆਇਆ ਜੀ।
ਫਰਕ ਇੰਨਾ ਕਿ ਇੱਥੇ ਪੈਸਿਆਂ ਵਾਲੀ ਆ ਬਸ, ਉੱਥੇ ਫਰੀ ਹੁੰਦੀ ਆ।
ਲਓ ਜੀ, ਸਾਡਾ ਸਮਾਨ ਆ ਗਿਆ, ਖਾ ਪੀ ਕੇ ਫਿਰ ਸ਼ਹਿਰ ਦੇ ਗੇੜੇ ਦੇਵਾਂਗੇ। ਇੰਡੀਆ 'ਚ ਨਾ ਆਪਣੇ ਪੰਜ ਮਿੰਟ 'ਚ ਫੂਡ ਮਿਲ ਜਾਂਦਾ, ਪੰਜ ਸੱਤ ਮਿੰਟ ਲੱਗਦੇ ਨਹੀਂ ਹੈਗੇ, ਤੇ ਜਦੋਂ ਤੁਸੀਂ ਇੱਥੇ ਆਉਂਗੇ ਘੱਟੋ ਘੱਟ ਪੱਚੀ ਤੀਹ ਮਿੰਟ ਦੀ ਵੇਟਿੰਗ ਹੁੰਦੀ ਆ। ਇੰਨਾ ਰਸ਼ ਰਹਿੰਦਾ ਹੈਗਾ, ਇੰਨਾ ਫੂਡ ਚੇਂਜ ਆ, ਇੰਨਾ ਲੋਕ ਖਾਂਦੇ ਹੈਗੇ ਇਹਨਾਂ ਨੂੰ।
I said I loved you, but you let go. I waited for hours, but you never showed. You were all my heart knew. That's all I held on to, but you let go.
ਇੱਕ ਆਹ ਚੀਜ਼ ਵੀ ਫਰਾਂਸ 'ਚ ਬੜੀ ਇੰਪੋਰਟੈਂਟ ਹੈ, ਇਹਦੀਆਂ ਵੀ ਬੜੀਆਂ ਅਸੀਂ ਤਸਵੀਰਾਂ ਦੇਖਦੇ ਹੁੰਦੇ ਸੀਗੇ। ਤੇ ਇਹ ਹੈਗਾ ਗਾ ਮਿਊਜ਼ੀਅਮ ਇੱਥੋਂ ਦਾ, ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਬਿਲਕੁਲ ਫਰਾਂਸ 'ਚ ਨਾ ਜਿਹੜੀਆਂ ਤੁਹਾਨੂੰ ਇਮਾਰਤਾਂ ਬਹੁਤ ਪੁਰਾਣੀਆਂ ਪੁਰਾਣੀਆਂ ਮਿਲ ਜਾਣਗੀਆਂ ਤੇ ਆਲਾ ਦੁਆਲਾ ਬਹੁਤ ਪੁਰਾਣਾ ਮਿਲ ਜੂ, ਕਿਉਂਕਿ ਇਹਦਾ ਕਲਚਰ ਬਹੁਤ ਅਮੀਰ ਆ, ਮਤਲਬ ਇਹਦੀ ਜਿਹੜਾ ਇਤਿਹਾਸ ਹੈ ਉਹ ਬਹੁਤ ਅਮੀਰ ਹੈ, ਹੈ ਨਾ। ਨੈਪੋਲੀਅਨ ਬੋਨਾਪਾਰਟ ਵਰਗੇ ਇੱਥੋਂ ਦੇ ਰਾਜੇ ਹੋਏ ਆ। ਨੈਪੋਲੀਅਨ ਦੇਖ ਲਓ, ਦੁਨੀਆ ਦੇ ਮਹਾਰਾਜਿਆਂ 'ਚੋਂ ਇੱਕ ਨੈਪੋਲੀਅਨ ਨੂੰ ਮੰਨਿਆ ਜਾਂਦਾ ਹੈਗਾ। ਤੇ ਜਾਂ ਫਿਰ ਇਹ ਜਿਹੜੇ ਨੇਪਾਲ ਨੇਪਾਲ ਕਹੇ ਫਰਾਂਸ ਦੇ ਲੋਕ ਆ ਜਿਹੜੇ ਬੜੇ ਕ੍ਰਾਂਤੀਕਾਰੀ ਜਿਹੇ ਲੋਕ ਰਹੇ ਆ, ਤੇ ਜਿਹੜੀ ਮੈਨੂੰ ਲੱਗਦਾ ਦੁਨੀਆ 'ਚ ਪਹਿਲੀ ਕ੍ਰਾਂਤੀ ਆਈ ਹੋਣੀ ਉਹ ਵੀ ਫਰਾਂਸ ਦੇ ਲੋਕਾਂ ਨੇ ਲਿਆਂਦੀ ਹੋਣੀ। ਤੇ ਇਹਦੇ ਲਈ ਸਪੈਸ਼ਲ ਬਹੁਤ ਸਾਰਾ ਟਾਈਮ ਚਾਹੀਦਾ, ਕਦੇ ਜ਼ਿੰਦਗੀ 'ਚ ਇਹ ਟਾਈਮ ਕੱਢਾਂਗੇ ਦੁਬਾਰਾ। ਤੇ ਮਤਲਬ ਇਹ ਸਾਰੀਆਂ ਚੀਜ਼ਾਂ ਪੈਰਿਸ ਕੀ ਇਕੱਲਾ ਪੂਰਾ ਜਿਹੜਾ ਫਰਾਂਸ ਹੈ ਉਹਦਾ ਆਲਾ ਦੁਆਲਾ ਸਾਰਾ ਤੁਹਾਨੂੰ ਦਿਖਾਵਾਂਗੇ।
ਇਹਦੇ ਨਾਲ ਅੰਦਰਲੇ ਪਾਸੇ ਸਾਰਾ ਥੱਲੇ ਮਿਊਜ਼ੀਅਮ ਬਣਿਆ ਹੋਇਆ ਹੈ ਤੇ ਉਹ ਦੇਖੋ ਥੱਲੇ ਲੋਕ ਫਿਰਦੇ ਆ। ਜਿਵੇਂ ਪਿਰਾਮਿਡ ਹੈ ਨਾ ਆਪਣੇ ਇਜਿਪਟ ਦੇ ਵਿੱਚ, ਮਿਸਰ 'ਚ, ਉਵੇਂ ਪਿਰਾਮਿਡ ਵਾਂਗੂ ਬਣੇ ਹੋਏ ਆ ਇਹ। ਤੇ ਪਿਰਾਮਿਡ ਵੀ ਤੁਹਾਨੂੰ ਜਲਦੀ ਦਿਖਾਉਣ ਜਾ ਰਹੇ ਹਾਂ ਅਸੀਂ, ਬਸ ਹੋਪ ਸੋ ਅਗਲੇ ਮਹੀਨੇ ਸਾਡਾ ਪਲਾਨ ਹੈ ਇਜਿਪਟ ਦਾ, ਤੇ ਸਾਰੇ ਆਲਾ ਦੁਆਲਾ ਪਿਰਾਮਿਡ ਦੇਖ ਕੇ ਆਵਾਂਗੇ ਹੁਣ। ਕਿਉਂ ਜੀ, ਦੁਨੀਆ ਦੇ ਸਾਰੇ ਅਜੂਬੇ ਦੇਖ ਲੈਣੇ ਆ।
ਸਹੀ ਗੱਲ।
ਯੂਰਪ ਦੀਆਂ ਨਾ ਸਾਰੀਆਂ ਗਲੀਆਂ 'ਚ ਤੁਹਾਨੂੰ ਐਵੇਂ ਦੇ ਗਾਉਣ ਵਜਾਉਣ ਵਾਲੇ ਆਮ ਹੀ ਮਿਲ ਜਾਣਗੇ। ਤੇ ਅਸੀਂ ਵੀ ਪਰਸਨਲੀ ਪਹਿਲਾਂ ਜਾਰਜੀਆ, ਟਰਕੀ 'ਚ ਉੱਥੇ ਵੀ ਦੇਖਿਆ, ਉੱਥੇ ਵੀ ਉਹ ਬਹੁਤ ਕਲਚਰ ਹੈ। ਤੇ ਇੱਥੇ ਲੋਕ ਮੰਗਦੇ ਨਹੀਂ ਹੈਗੇ ਬੇਸਿਕਲੀ, ਜਿਵੇਂ ਆਪਣੇ ਪੈਸੇ ਮੰਗ ਦਿੰਦੇ ਆ। ਹਾਂਜੀ, ਇਹ ਕੀ ਆ?
ਉਹ ਦੇ ਕੇ ਗਈ ਆ ਕੁੜੀ।
ਅੱਛਾ, ਪ੍ਰੋਟੀਨ। ਅੱਛਾ, ਵੰਡਦੇ ਫਿਰਦੇ ਫ੍ਰੀ 'ਚ? ਕਿਉਂ, ਮੈਨੂੰ ਵੀ ਦੇ ਦਿਓ ਜੀ। ਇਹ ਕੰਪਨੀ ਦੀ ਮਸ਼ਹੂਰੀ ਕਰਦੇ ਆ, ਕੰਪਨੀ ਦੀ ਮਸ਼ਹੂਰੀ ਕਰਕੇ ਇਹ ਚੀਜ਼ਾਂ ਵੰਡ ਰਹੇ ਆ, ਪ੍ਰੋਟੀਨ। ਅੱਛਾ ਨਾ, ਮੈਂ ਗੱਲ ਕਰ ਰਿਹਾ ਸੀ ਕਿ ਯੂਰਪ 'ਚ ਜਿਹੜਾ ਮੰਗਣ ਵਾਲਾ ਕਲਚਰ ਹੈ ਨਹੀਂਗਾ, ਤੇ ਇੱਥੇ ਮਤਲਬ ਕੋਈ ਨਾ ਕੋਈ ਕਲਾ ਦਿਖਾਉਂਦਾ ਬੰਦਾ, ਜਿਵੇਂ ਗਾ ਵਜਾ ਰਿਹਾ ਹੈਗਾ, ਤੇ ਫਿਰ ਲੋਕ ਪੈਸੇ ਦਿੰਦੇ ਆ। ਤੇ ਇਹਦਾ ਕੰਮ ਹੀ ਹੈ, ਥਾਂ ਥਾਂ ਤੁਹਾਨੂੰ ਮਿਊਜ਼ਿਕ ਵਜਾਉਣ ਵਾਲੇ ਇਹੋ ਜਿਹੇ ਉਹ ਮਿਲ ਜਾਣਗੇ। ਆਪਣੇ ਹੋਰ ਹਿਸਾਬ, ਆਪਣੇ ਕਲਚਰ ਹੋਰ ਹਿਸਾਬ ਦਾ, ਆਪਣੇ ਸਿੱਧਾ ਬਸ ਪੈਸੇ ਹੀ ਮੰਗਦੇ ਆ। ਜਾਂ ਆਪਣੇ ਜਿਵੇਂ ਮੇਲਿਆਂ 'ਚ ਹੁੰਦਾ ਸੀ ਨਾ, ਉਹ ਰੱਸੀਆਂ ਤੇ ਤੁਰਨਾ, ਹੋਰ ਕਰਨਾ, ਨਿੱਕੇ ਨਿੱਕੇ ਨਿਆਣੇ ਕਰਦੇ ਆ ਜਾਂ ਟਾਇਰ ਘੁਮਾਉਂਦੇ ਆ, ਉਹੀ ਚੀਜ਼ ਇੱਥੇ ਆ, ਬਸ ਇੱਥੇ ਕਲਾਕਾਰੀਆਂ ਦਾ ਫਰਕ ਆ। ਇਹ ਜੀ ਫੈਮਿਲੀ ਮਿਲਣ ਆਈ ਹੈ ਤੇ ਇਹਨਾਂ ਦੀ ਖਾਸ ਗੱਲ ਇਹ ਹੈ ਵੀ ਇਹ ਢਾਈ ਕੁ ਘੰਟੇ ਦਾ ਸਫ਼ਰ ਕਰਕੇ ਆਏ ਆ ਸਪੈਸ਼ਲ। ਸ਼ੁਕਰੀਆ ਤੁਹਾਡਾ ਤਾਂ ਪਹਿਲਾਂ ਬਹੁਤ ਬਹੁਤ ਧੰਨਵਾਦ ਹੈ ਤੇ ਪਿਆਰ ਸਤਿਕਾਰ ਤੁਹਾਨੂੰ ਬਹੁਤ ਸਾਰਾ। ਤੇ ਪਿਆਰ ਦੀ ਗੱਲ ਹੈ, ਜੇ ਪਿਆਰ ਹੈ ਤਾਂ ਹੀ ਆਏ ਹੋ ਐਨੀ ਦੂਰ, ਹਨਾ। ਤੇ ਕਪੂਰਥਲੇ ਜ਼ਿਲ੍ਹੇ ਤੋਂ ਕਿਹੜਾ ਪਿੰਡ ਦੱਸਿਆ ਸੀਗਾ?
ਹਾਂਜੀ। ਬੇਗੋਵਾਲ।
ਬੇਗੋਵਾਲ।
ਹਾਂਜੀ।
ਲਓ ਜੀ, ਦੁਆਬਾ, ਦੁਆਬਾ ਹੀ ਦੁਆਬਾ ਦੱਬੀ ਬੈਠਾ, ਦੁਆਬਾ ਯੂਰਪ ਨੂੰ ਦੱਬੀ ਬੈਠਾ। ਮੈਂ ਗੱਲ ਐਤਕੀ ਵਾਹਵਾ ਵਾਰ ਬੋਲਦੀ।
ਹੂੰ।
ਤੁਸੀਂ ਕਿੱਥੋਂ ਕਿੱਥੋਂ ਜੀ?
ਬੇਗੋਵਾਲ ਤੇ ਵੀ।
ਉਹਨਾਂ ਦੀ ਵਾਈਫ ਨੇ ਉਹ।
ਅੱਛਾ, ਆਹ ਉਹ ਤਾਂ ਵਾਈਫ ਨੇ। ਪਿੰਡ ਕਿਹੜਾ ਵੈਸੇ?
ਹਾਂ, ਬੇਗੋਵਾਲ ਹੀ ਮੇਰਾ ਐਮ ਐਮ ਸ਼ੋ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਬੇਗੋਵਾਲ ਤੇ ਵੀ ਲੋਕਲ ਹੀ। ਇਹ ਹੈਗੇ ਨੇ, ਦੱਸ ਦਿਓ।
ਮੈਂ ਹੈਗੀ ਦਸੜਕਾ ਤੂਤਾਂ ਤੋਂ, ਤੂਤ ਕਲਾਂ।
ਤੂੰ ਕਿਹੜਾ?
ਤੂਤ ਕਲਾਂ।
ਤੂਤ ਕਲਾਂ।
ਤੂਤ ਕਲਾਂ। ਇਹ ਤੂਤ ਕਲਾਂ ਟਾਂਡੇ ਕੋਲੋਂ,
ਟਾਂਡੇ ਕੋਲੋਂ ਨੇ ਕਹਿੰਦੇ।
ਦਸੜਕਾ।
ਸਾਰਾ ਹੈ ਹੀ ਦੁਆਬਾ ਹੀ ਹੈ।
ਦੁਆਬਾ ਜੀ, ਦੁਆਬਾ।
ਇਹ ਨਿਆਣੇ ਦੇਖ ਲਓ, ਨਿਆਣਿਆਂ ਨੂੰ ਵਧੀਆ ਪੰਜਾਬੀ ਨਾਲ ਜੋੜਿਆ ਹੋਇਆ ਇਹਨਾਂ ਨੂੰ ਹੈ। ਕਿਵੇਂ ਆ, ਠੀਕ ਹੈ?
ਜੂੜਾ ਕੀਤਾ ਹੈ। ਹੱਸ ਲੈ ਥੋੜਾ ਜਿਹਾ।
ਇਹ ਸ਼ਿੰਦੇ ਵਰਗਾ ਲੱਗਦਾ ਜਿਹੜਾ ਉਹਦੇ ਗਿੱਪੀ ਗਰੇਵਾਲ ਦਾ ਮੁੰਡਾ ਹੈ ਨਾ ਸ਼ਿੰਦਾ, ਉਹਦੇ ਵਰਗਾ।
ਹਾਂ, ਗਿੱਪੀ ਦੇ।
ਹੂੰ ਚਲੋ, ਤੂੰ ਵੀ ਕੁਝ ਕਹਿਣਾ ਬਾਈ?
ਇਹ ਫ੍ਰੈਂਚ ਬੋਲਦਾ ਹੈ ਹਜੇ, ਫ੍ਰੈਂਚ ਬੋਲਦਾ।
ਹਾਂਜੀ, ਇਹ ਇਹ ਫ੍ਰੈਂਚ ਬੋਲਦਾ ਜੀ, ਪੰਜਾਬੀ ਬੋਲਣ ਇਹਨੂੰ ਲਾਉਣਾ ਹੈ।
ਚੰਗਾ ਲੱਗਿਆ ਜੀ, thank you so ਮੱਚ ਹੈ। ਹਾਂਜੀ ਹਾਂਜੀ। ਬਾਕੀ ਨਾ ਬਈ ਹੁਣ ਰੁੱਸ ਜਿਓ ਵੀ ਸਾਨੂੰ ਨਹੀਂ ਮਿਲ ਕੇ ਗਏ, ਕਿਉਂਕਿ ਮੈਸੇਜ ਬਾਬਿਆਂ ਦੇ ਆਏ ਸੀਗੇ। ਇਹਨਾਂ ਦੀ ਖਾਸ ਗੱਲ ਇਹ ਰਹੀ, ਇਹ ਫੋਨ ਲਾਉਂਦੇ ਰਹੇ ਇੰਸਟਾਗ੍ਰਾਮ ਤੇ। ਸਾਨੂੰ ਵਲੌਗ ਬਣਾਉਣਾ ਔਖਾ ਸੀਗਾ, ਫੋਨ ਤੇ ਫੋਨ, ਫੋਨ ਤੇ ਫੋਨ। ਫਿਰ ਅਸੀਂ ਆਖਿਆ ਚਲੋ ਚੱਕ ਹੀ ਲੈਂਦੇ ਹਾਂ। ਤੇ ਬਾਕੀ ਨੈਕਸਟ ਟਾਈਮ ਮਿਲਾਂਗੇ, ਜਿਹਨਾਂ ਨੂੰ ਨਹੀਂ ਮਿਲਿਆ ਗਿਆ ਨਾ, ਅਗਲੀ ਵਾਰ ਪੰਦਰਾਂ ਦਿਨ ਲਈ ਆਉਣਾ ਹੈਗਾ ਤੇ ਪੰਦਰਾਂ ਦਿਨ ਲਈ ਆਵਾਂਗੇ, ਸਾਰਿਆਂ ਨੂੰ ਮਿਲ ਕੇ ਜਾਵਾਂਗੇ।